ਸਪੈਸ਼ਲ। ਤੇ ਜਿਹੜਾ ਕੰਮ ਪਹਿਲਾਂ ਵੈਲਡਿੰਗ ਨਾਲ ਹੁੰਦਾ ਸੀਗਾ, ਉਹ ਹੁਣ ਡਾਈਆਂ ਨਾਲ ਕਰਨ ਲੱਗ ਗਏ ਅਸੀਂ।
ਠੀਕ ਹੈ ਜੀ।
ਵੈਲਡਿੰਗ ਅਸੀਂ ਉੱਥੇ ਕਰਦੇ ਹਾਂ ਜਿੱਥੇ ਸਾਨੂੰ ਲੋੜ ਪੈਂਦੀ ਹੈ, ਜ਼ਰੂਰੀ ਹੈ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਵੈਸੇ 80% ਵੈਲਡਿੰਗ ਚੱਕੀ ਗਈ ਹੁਣ ਤਾਂ। ਅਸੀਂ, ਹਾਂ, 20% ਹੀ ਅਸੀਂ ਵੈਲਡਿੰਗ ਕਰਦੇ ਹਾਂ।
ਠੀਕ ਹੈ ਜੀ।
ਆ ਜਾਓ ਮੈਂ, ਆਹ ਦੇਖੋ ਵੀਰੇ, ਆਹ ਸਾਨੂੰ ਲੁਧਿਆਣੇ ਤੋਂ ਆਰਡਰ ਆਇਆ ਹੋਇਆ ਵਾ, ਠੀਕ ਹੈ ਗੱਲ। ਤੇ ਇਹਨਾਂ ਨੂੰ ਵੀ ਕਿਸੇ ਨੇ ਰੈਫਰੈਂਸ ਦਿੱਤਾ ਸੀ ਉੱਥੇ ਵੀ ਉੱਥੇ ਅੱਗਰਵਾਲ ਸਟੀਲ ਫ਼ੈਕਟਰੀ ਵਾਲਿਆਂ ਦੇ ਜਾਓ।
ਹਾਂਜੀ।
ਠੀਕ ਹੈ, ਆਹ ਸਾਰਾ ਲੁਧਿਆਣੇ ਦਾ ਮਾਲ ਤਿਆਰ ਹੋ ਰਿਹਾ ਵਾ।
ਠੀਕ ਹੈ ਜੀ।
ਠੀਕ ਹੈ, ਉਹ ਸਾਰੀਆਂ ਡਾਈਆਂ ਪਈਆਂ ਜੀ, ਆਹ ਸਾਰੀਆਂ ਡਾਈਆਂ ਪਈਆਂ ਨੇ, ਠੀਕ ਹੈ। ਆਹ ਮਸ਼ੀਨ ਆ ਜੀ ਵੱਡੀ, ਜਿਹਤੋਂ ਮਾਲ ਮੁੜਦਾ ਜੀ ਆਪਣਾ। ਆਪਣੇ ਕੋਲ ਆਪਣੀ ਖੁਦ ਦੀ ਮਸ਼ੀਨ ਲਾਈ ਹੋਈ ਆ।
ਹਾਂਜੀ, ਜਿਹੜੀ ਵਧੀਆ ਮਸ਼ੀਨ ਲੈ ਕੇ ਆਂਦੀ।
ਹਾਂਜੀ, ਹਾਂਜੀ, ਇਹ ਹੈਵੀ ਹੈ ਜੀ, ਇਹ ਸਭ ਤੋਂ ਭਾਰੀ ਮਸ਼ੀਨ ਹੁੰਦੀ ਆ। ਕਾਰਨਰ ਬਣਿਆ ਹੋਇਆ, ਆ ਜਾਓ।
ਆ ਜਾਓ, ਆ ਜਾਓ, ਆ ਜਾਓ ਵੀਰੇ। ਆਹ ਦੇਖੋ, ਕਾਰਨਰ ਵਿੰਡੋ ਬਣੀ।
ਆਹ ਦੇਖੋ ਵੀਰੇ, ਪਹਿਲਾਂ ਆਹ ਪਾਈਪਾਂ ਜਿਹੜੀਆਂ ਹੁੰਦੀਆਂ ਸੀ, ਇੱਥੇ ਰੱਖ ਕੇ ਇਹਨਾਂ ਨੂੰ ਵੈਲਡਿੰਗ ਕਰ ਦਿੰਦੇ ਹੁੰਦੇ ਸੀ।
ਹਾਂਜੀ, ਹਾਂਜੀ।
ਫਿਰ ਉਹਨੂੰ ਸਾਫ਼ ਕਰਦੇ ਹੁੰਦੇ ਸੀਗੇ। ਹੁਣ ਅਸੀਂ ਕੀ ਕਰਨ ਲੱਗ ਗਏ, ਇੱਥੇ ਗਲੀਆਂ ਕੱਢ ਕੇ ਨਾ ਉਹਦੇ ਵਿੱਚ ਪਾਈਪਾਂ ਫਸਾ ਦਿੰਦੇ ਹਾਂ। ਨਾ ਕੋਈ ਸਾਫ਼ ਦਾ ਝੰਜਟ, ਨਾ ਕੋਈ ਵੈਲਡਿੰਗ ਦਾ ਝੰਜਟ, ਪੂਰਾ। ਨਾਲੇ ਬਾਕੀ ਸਾਰਾ ਕੰਮ ਤਸੱਲੀ ਵਾਲਾ ਹੁੰਦਾ, ਰੇਟ ਵੀ ਆਪਣੇ ਜਾਇਜ਼ ਹੁੰਦੇ ਆ ਜੀ।
ਹਾਂਜੀ।
ਠੀਕ ਹੈ ਗੱਲ, ਆਪਣੇ ਕੋਲੇ ਮੇਨ ਮੁੱਲਾਂਪੁਰ, ਲੁਧਿਆਣਾ, ਮਲੇਰਕੋਟਲਾ, ਜਗਰਾਉਂ, ਅਹਿਮਦਗੜ੍ਹ, ਇੱਧਰੋਂ ਬਹੁਤ ਗਾਹਕ ਆਉਂਦੇ ਆ। ਲੁਧਿਆਣੇ ਤੋਂ ਆਪਣੇ ਕੋਲੇ ਬਹੁਤ ਜ਼ਿਆਦਾ ਗਾਹਕ ਆਉਂਦੇ ਆ।
ਯਾਨੀ ਬਹੁਤ ਦੂਰੋਂ ਦੂਰੋਂ ਗਾਹਕ ਆਉਂਦੇ ਆ ਵੀਰੇ।
ਹਾਂਜੀ, ਹਾਂਜੀ।
ਬਹੁਤ ਵਧੀਆ ਕੰਮ।
ਉਹ ਗਾਹਾਂ ਦੀ ਗਾਹਾਂ ਜਿਹਦੇ ਕਿਸੇ ਦੇ ਮਾਲ ਜਾਂਦਾ ਵਾ, ਗਾਹਾਂ ਦੀ ਗਾਹਾਂ ਅਗਲਾ ਰੈਫਰੈਂਸ ਦੇਈ ਜਾਂਦਾ ਵੀ ਉਹਨਾਂ ਦੇ ਜਾਓ ਤੁਸੀਂ ਅੱਗਰਵਾਲ ਦੇ, ਸਾਡੀ ਜ਼ਿੰਮੇਵਾਰੀ ਹੈ।
ਹਾਂਜੀ, ਹਾਂਜੀ।
ਹੁਣ ਪਹਿਲਾਂ ਮੁੱਲਾਂਪੁਰ ਇੱਕ ਗਾਹਕ ਦੇ ਗਿਆ, ਫਿਰ ਉਹਨੇ ਗਾਹਾਂ ਦੱਸੀ ਗਿਆ, ਐਂ ਕਰਕੇ ਹੁਣ ਚੈਨ ਜਿਹੀ ਬਣੀ ਜਾਂਦੀ ਆ।
ਹਾਂਜੀ।
ਮੁੱਲਾਂਪੁਰ ਤੇ ਲੁਧਿਆਣਾ ਹਰ ਇੱਕ ਗਾਹਕ ਤੋਂ ਆਪਣੇ ਵਧੀਆ ਗਾਹਕ ਆਉਂਦੇ ਆ।
ਠੀਕ।
ਆਪਾਂ ਵੀ ਪੂਰਾ, ਐਸੀ ਗੱਲ ਨਹੀਂ, ਪੂਰਾ ਜਿਹੜਾ ਕਹਿਣਗੇ ਮਾਲ ਅਸੀਂ ਉਹ ਲਾ ਕੇ ਭੇਜਦੇ ਆ। ਇੱਕ ਹੋਰ ਗੱਲ ਆ ਵੀਰੇ, ਕਿਸੇ ਦਾ ਲੱਖ ਦਾ ਬਿੱਲ ਬਣਦਾ, ਕਿਸੇ ਦਾ 50,000 ਦਾ ਬਣਦਾ, ਕਿਸੇ ਦਾ 20,000 ਦਾ ਬਣਦਾ।
ਹਾਂਜੀ।
ਅਸੀਂ ਕਿਸੇ ਤੋਂ 1 ਰੁਪਈਆ ਨਹੀਂ ਫੜਦੇ ਪਹਿਲਾਂ। ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਜਦੋਂ ਤੁਹਾਡੀ ਤਸੱਲੀ ਹੋਊਗੀ, ਤੁਹਾਡੇ ਘਰੇ ਮਾਲ ਜਾਊਗਾ, ਤੁਹਾਡੇ ਤੋਂ ਅਸੀਂ ਕੋਈ ਸਾਈ ਨਹੀਂ ਲੈਣੀ, ਠੀਕ ਹੈ ਗੱਲ। ਤੁਹਾਡੇ ਘਰੇ ਮਾਲ ਜਾਊ, ਤੁਸੀਂ ਤਸੱਲੀ ਕਰਾ ਕੇ ਮੁੰਡਿਆਂ ਤੋਂ, ਉੱਥੇ ਤੁਸੀਂ ਫਿਰ ਪੈਸੇ ਫੜਾਣੇ ਆ।
ਬਿਲਕੁਲ। ਬਿਲਕੁਲ।
ਐ ਨਹੀਂ ਵੀ ਤੁਹਾਡਾ ਲੱਖ ਦਾ ਬਿੱਲ ਬਣ ਗਿਆ, 50,000 ਤੁਸੀਂ ਪਹਿਲਾਂ ਦਿੱਤਾ, 50,000 ਜਦੋਂ ਤੁਸੀਂ ਮਾਲ ਚੱਕਣ ਆਓਗੇ ਉਦੋਂ ਦੇ ਕੇ ਜਾਓ।
ਹਾਂਜੀ, ਹਾਂਜੀ।
ਬਾਅਦ ਚ ਤੁਸੀਂ ਕੌਣ ਤੇ ਅਸੀਂ ਕੌਣ, ਅਸੀਂ ਇਹ ਕੰਮ ਹੀ ਨਹੀਂ। ਵੀਰੇ ਚੈੱਕ ਕਰ ਲੈ, ਜਿਹੜੀ ਤੂੰ ਚਾਦਰ ਕਹੀ ਸੀ ਅਸੀਂ ਉਹੀ ਲਾਈ ਹੈ, ਉਦੋਂ ਬਾਅਦ ਸਾਨੂੰ ਪੇਮੈਂਟ ਦੇ ਦੇ ਬਸ।
ਹਾਂਜੀ। ਗਾਹਕ ਦੀ ਤਸੱਲੀ।
ਗਾਹਕ ਦੀ ਪੂਰੀ ਤਸੱਲੀ ਕਰਵਾ ਕੇ ਹੀ ਅਸੀਂ ਤੇ ਫਿਰ ਸ਼ੁਰੂ ਕਰਦੇ ਹਾਂ।
ਆਹ ਦੇਖੋ, ਸਟੀਲ ਪਈ ਆ।
ਸਾਰੀ ਸਟੀਲ ਪਈ ਆ ਵੀਰੇ, ਇਹ ਜਿੰਦਲ ਦੀ ਸਟੀਲ ਵਰਤੀ ਦੀ, ਮੋਹਰ ਬਕਾਇਦਾ ਲੱਗੀ ਹੁੰਦੀ ਹੈ ਜਿੰਦਲ। 202 ਪਵਾਉਣੀ ਆ ਤੁਸੀਂ 202 ਪਵਾਓ, 304 ਪਵਾਉਣੀ ਆ 304 ਪਵਾਓ। ਤੇ ਐ ਮੁੱਠੇ ਦੇ ਮੁੱਠੇ ਆਉਂਦੇ ਆ ਬੰਦ।
ਚਾਦਰ ਵੀ ਵੀਰੇ, ਜੋ ਕਿਹਾ ਉਹ ਬੰਦੇ ਕਰਦੇ ਆ ਜੀ, ਬਿਲਕੁਲ। ਦੇਖੋ ਚਾਦਰ।
ਜੇ ਤੁਸੀਂ ਨੈਸ਼ਨਲ ਦੀ ਕਹੋਗੇ, ਨੈਸ਼ਨਲ ਦੀ ਚਾਦਰ ਲਾਵਾਂਗੇ, ਜੇ ਟਾਟਾ ਦੀ ਕਹੋਗੇ ਤਾਂ ਟਾਟਾ ਦੀ ਲਾਵਾਂਗੇ।
ਸਹੀ ਆ ਵੀਰੇ, ਜੋ ਕਹਿੰਦੇ ਆ ਉਹ ਕਰਦੇ ਆ।
ਹਾਂਜੀ।
ਇੱਕ ਨੰਬਰ ਕੰਮ ਆ ਬਾਈ ਉਹਨਾਂ ਦਾ। ਠੀਕ ਹੈ ਜੀ, ਅੱਗਰਵਾਲ ਸਟੀਲ
ਫ਼ੈਕਟਰੀ।